Solar water geyser ਜਿਹੜੇ ਆਪਾਂ ਘਰਾਂ ਦੇ ਵਿੱਚ ਲਾਉਣੇ ਆ, ਪਾਣੀ ਵਾਲੇ geyser ਹੁੰਦੇ ਆ ਬਿਜਲੀ ਵਾਲੇ, ਉਹਨਾਂ ਦੇ ਵਿੱਚ ਆਮ ਤੌਰ ਤੇ ਰਾਡ ਦੀ ਸਮੱਸਿਆ ਆ ਜਾਂਦੀ ਹੈ। ਰਾਡ ਖਰਾਬ ਹੋ ਜਾਂਦਾ ਤੇ ਰਾਡ ਸੜ ਜਾਂਦਾ। ਜਦੋਂ ਰਾਡ ਸੜ ਜਾਂਦਾ, ਆਪਾਂ ਰਾਡ ਨੂੰ ਕੱਢ ਦਿੰਨੇ ਆ ਪੁਰਾਣੇ ਨੂੰ ਤੇ ਨਵੇਂ ਨੂੰ ਆਪਾਂ ਲਾ ਦਿੰਨੇ ਆ। ਪਰ ਰਾਡ ਲਾਉਣ ਤੋਂ ਬਾਅਦ ਵੀ ਕਈ ਵਾਰੀ ਇਹ ਜਿਹੜਾ ਦੂਜਾ ਰਾਡ ਪਾਉਣੇ ਆ ਆਪਾਂ, ਉਹ ਵੀ ਫਿਰ ਸਾਲ ਕੁ ਬਾਅਦ ਫੇਰ ਸੜ ਜਾਂਦਾ। ਉਹਦਾ ਕਾਰਨ ਕੀ ਹੁੰਦਾ ਹੈ ਕਿ ਜਿਹੜਾ ਰੋਡ ਆਪਾਂ ਵਿੱਚ ਪਾਇਆ ਹੁੰਦਾ ਹੈ, ਉਹ ਸੋਰਿਆ ਉਹਦੇ ਪਾਸੇ ਚਾਰੇ ਪਾਸੇ ਜੰਮੀ ਜਾਂਦਾ, ਤਾਂ ਉਹ ਪਾਣੀ ਨੂੰ ਤਾਂ ਗਰਮ ਕਰਦਾ ਨਹੀਂ, ਉਹ ਆਪ ਗਰਮ ਹੋ ਕੇ ਸੜਨ ਲੱਗ ਜਾਂਦਾ ਹੈ। ਜਦੋਂ ਵੀ ਤੁਹਾਡੇ ਕੋਲੇ ਰੋਡ, ਤੁਹਾਡੇ geyser ਦਾ ਰੋਡ ਖਰਾਬ ਹੁੰਦਾ, ਉਦੋਂ ਪਹਿਲਾਂ ਇੱਕ ਵਾਰੀ ਤੁਹਾਡਾ ਜਿਹੜਾ geyser ਹੈਗਾ ਉਹ ਆਪਣੇ ਆਪ ਕੱਟ ਆਫ ਕਰੂਗਾ ਹਾਈ ਟੈਂਪ ਹਾਈ ਟੈਂਪਰੇਚਰ ਨਾਲ। ਪਹਿਲੀ ਵਾਰ ਕੱਟ ਆਫ ਕਰੂਗਾ, ਤੁਹਾਨੂੰ ਰੀਸੈਟ ਮਾਰਨਾ ਪਊਗਾ। ਉਹਦੇ 'ਚ ਇੱਕ ਰੀਸੈਟ, ਹਰੇਕ geyser ਦੇ ਵਿੱਚ ਇੱਕ ਰੀਸੈਟ ਬਟਨ ਹੁੰਦਾ, ਉੱਥੋਂ ਆਪਾਂ ਨੂੰ ਰੀਸੈਟ ਕਰਨਾ ਪੈਂਦਾ। ਜੇ ਆਪਾਂ ਨਹੀਂ ਕਰਦੇ ਤਾਂ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਰਾਡ ਖਰਾਬ ਹੋ ਗਿਆ, ਪਰ ਜੇ ਆਪਾਂ ਰੀਸੈਟ ਮਾਰ ਦਿਆਂਗੇ, ਦੋ ਤਿੰਨ ਦਿਨ ਚੱਲੂਗਾ, ਫਿਰ ਫਿਰ ਕੱਟ ਮਾਰੂਗਾ। ਇਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਉਹਦੇ ਰਾਡ ਹੈ, ਉਹਦੇ ਦੁਆਲੇ ਸੋਰਾ ਜੰਮ ਗਿਆ ਤੇ ਆਪਾਂ ਨੂੰ ਉਹ ਰਾਡ ਨੂੰ ਹੁਣ ਜਾਂ ਤਾਂ ਬਾਹਰ ਕੱਢ ਕੇ ਸਾਫ਼ ਕਰਕੇ, ਸੋਰਾ ਸਾਫ਼ ਕਰਕੇ ਦੁਬਾਰੇ ਲਾ ਦਿਓ, ਫਿਰ ਵੀ ਚੱਲ ਪਊਗਾ। ਜੇ ਆਪਾਂ ਬਾਰ-ਬਾਰ ਉਹਨੂੰ ਰੀਸੈਟ ਮਾਰ ਕੇ ਚਲਾਉਂਦੇ ਰਵਾਂਗੇ ਤਾਂ ਆਪਣਾ ਰਾਡ ਸੜ ਜਾਊਗਾ। ਹੁਣ ਜੇ ਰਾਡ ਸੜ ਗਿਆ, ਰਾਡ ਆਪਾਂ ਪੁਰਾਣਾ ਕੱਢ ਲਿਆ ਤੇ ਨਵਾਂ ਪਾਤਾ, ਤੇ ਫਿਰ ਵੀ ਆਪਾਂ ਨੂੰ ਸਮੱਸਿਆ ਕੀ ਹੈ ਕਿ ਸਾਲ ਕੁ ਬਾਅਦ ਫਿਰ ਉਹੀ ਸਮੱਸਿਆ ਦੁਬਾਰਾ ਆਉਣ ਲੱਗ ਜਾਂਦੀ ਹੈ। ਉਹਦਾ ਕਾਰਨ ਕੀ ਹੁੰਦਾ ਕਿ ਉਹ ਸੋਰਾ ਦੁਬਾਰੇ ਫਿਰ ਉਹਦੇ ਤੇ ਜੰਮਣਾ ਸ਼ੁਰੂ ਹੋ ਜਾਂਦਾ। ਤੁਸੀਂ ਜਦੋਂ ਵੀ ਰਾਡ ਬਦਲਣੀ ਹੈ ਤਾਂ ਉਹਦੇ ਨਾਲ ਨਾਲ ਟੈਂਕ ਨੂੰ ਅੰਦਰਲੇ ਪਾਸੇ ਜਿਹੜਾ ਸੋਰਾ ਜੰਮਿਆ ਉਹਨੂੰ ਵੀ ਸਾਫ਼ ਕਰੋ। ਬਹੁਤ ਜ਼ਿਆਦਾ ਸੋਰਾ ਹੁੰਦਾ, ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਵੀ ਦੇਖੀ ਜਾਂਦੇ ਹੋ। ਦੇਖੋ ਕਿੰਨਾ ਇਹਦੇ ਚੋਂ ਸੋਰਾ ਨਿਕਲ ਰਿਹਾ, ਕਿੰਨਾ ਇਹਦੇ ਚ ਸੋਰਾ ਜਮ੍ਹਾਂ ਹੋਇਆ ਪਿਆ। ਇਹ ਸਾਰਾ ਸੋਰਾ ਜਿਹੜਾ ਹੈਗਾ, ਇਹਨੂੰ ਬਾਹਰ ਕੱਢ ਕੇ ਟੈਂਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਰਾਡ ਪਾਓ, ਤਾਂ ਉਸ ਤੋਂ ਬਾਅਦ ਤੁਹਾਡਾ ਪੰਜ ਚਾਰ ਸਾਲ ਰਾਡ ਕਿਤੇ ਨਹੀਂ ਜਾਂਦਾ। ਨਹੀਂ ਤਾਂ ਫਿਰ ਬਾਰ-ਬਾਰ ਇਹ ਤੁਹਾਨੂੰ ਸਮੱਸਿਆ ਸ਼ੁਰੂ ਹੋ ਜਾਊਗੀ ਰਾਡ ਦੇ। ਜਦੋਂ ਰਾਡ ਬਦਲੋਗੇ ਤਾਂ ਅਗਲੇ ਸਾਲ ਫਿਰ ਰਾਡ ਖਰਾਬ ਹੋਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਜਦੋਂ ਤੁਸੀਂ ਰਾਡ ਪਾਉਣਾ ਹੈ, ਨਵਾਂ ਪਾਉਣਾ ਹੈ, ਤਾਂ ਟੈਂਕ ਅੰਦਰੋਂ ਪਾਸੋਂ ਚੰਗੀ ਤਰ੍ਹਾਂ ਸਾਫ਼ ਹੋਵੇ ਤੁਹਾਡਾ। ਇੱਕ ਵਾਰੀ ਤਿੰਨ ਚਾਰ ਸਾਲਾਂ ਬਾਅਦ geyser ਦੀ ਸਫਾਈ ਜ਼ਰੂਰ ਕਰ ਦਿਓ। ਉਹਦੇ ਨਾਲ ਕੀ ਹੋਊਗਾ? ਇੱਕ ਤਾਂ ਪਾਣੀ ਉਹਦੇ 'ਚ ਜ਼ਿਆਦਾ ਗਰਮ ਹੋਊਗਾ, ਕਿਉਂਕਿ ਜਿੰਨਾ ਰੋਡ ਦੇ ਪਾਸੇ ਸੋਰਾ ਜੰਮਿਆ ਰਹੂਗਾ, ਓਨਾ ਪਾਣੀ ਘੱਟ ਗਰਮ ਹੋਊਗਾ ਤੇ ਛੇਤੀ ਕੱਟ ਕਰੂਗਾ। ਹੋਰ ਵੀ ਜਾਣਕਾਰੀ ਵਾਲੀਆਂ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।